ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਜਿੱਥੇ ਜ਼ੈਡ ਸਿਕਿਉਰਿਟੀ ਘੱਟ ਕਰ ਦਿੱਤੀ ਗਈ ਬਿਕਰਮਜੀਤ ਸਿੰਘ ਮਜੀਠੀਆ ਦੀ, ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਵਾਰ-ਵਾਰ ਪਲਟਵਾਰ ਕੀਤਾ ਜਾ ਰਿਹਾ ਹੈ, ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੇਰੇ ਨਾਲ ਦੁਸ਼ਮਣੀ ਕੱਢੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਬਿਕਰਮਜੀਤ ਸਿੰਘ ਮਜੀਠੀਆ ਖੁਦ ਕਿਹੜੇ ਘੱਟ ਨੇ, ਪਲਟਵਾਰ ਕਰਦੇ ਨੇ, ਤੰਜ ਕੱਸਦੇ ਨੇ, ਕਮੇਡੀ ਕਰਦੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ। ਸ਼ਰਾਬ ਦਾ ਆਦੀ, ਨਸ਼ੇੜੀ, ਇਹਦਾ ਲੀਵਰ ਬਦਲ ਜਾਵੇਗਾ, ਇਸ ਦੀਆਂ ਅੱਖਾਂ ਡੈਮੇਜ ਨੇ, ਇਹ ਤੋਤਾ ਹੈ, ਇਹ ਮੈਨਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ। ਪਤਾ ਨਹੀਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਕੀ ਹੁੰਦਾ ਹੈ, ਕਦੇ-ਕਦੇ ਉਹ ਪੱਟਾਂ ਤੇ ਹੱਥ ਮਾਰ ਕੇ ਬੜ੍ਹਕਾਂ ਵੀ ਮਾਰਦੇ ਨੇ। ਬਿਕਰਮਜੀਤ ਸਿੰਘ ਮਜੀਠੀਆ ਬੁਖਲਾਏ ਹੋਏ ਨੇ, ਘਬਰਾਏ ਹੋਏ ਨੇ ਜਦੋਂ ਦੀ ਜ਼ੈਡ ਸਿਕਿਉਰਿਟੀ ਵਾਪਸ ਲਈ ਗਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਹਾਲਾਂਕਿ ਡੀਜੀਪੀ ਅਰਪਿਤ ਸ਼ੁਕਲਾ ਵੱਲੋਂ ਕਿਹਾ ਹੈ ਕਿ ਜਿੰਨੀ ਸਿਕਿਉਰਿਟੀ ਇਹਨਾਂ ਨੂੰ ਚਾਹੀਦੀ ਹੈ, ਓਨੀ ਸਿਕਿਉਰਿਟੀ ਬਿਕਰਮਜੀਤ ਸਿੰਘ ਮਜੀਠੀਆ ਦੇ ਕੋਲ ਹੈ। ਸੁਖਬੀਰ ਸਿੰਘ ਬਾਦਲ ਵੀ ਹੱਕ ਵਿੱਚ ਆਏ, ਸੁਨੀਲ ਕੁਮਾਰ ਜਾਖੜ ਵੀ ਹੱਕ ਵਿੱਚ ਆਏ, ਸੁਖਪਾਲ ਸਿੰਘ ਖਹਿਰਾ ਨੇ ਵੀ ਕਿਹਾ ਕਿ ਇੰਜ ਲੱਗਦਾ ਹੈ ਜਿਵੇਂ ਮਰਵਾਉਣ ਦੀ ਕੋਸ਼ਿਸ਼ ਕਰ ਰਹੀ ਹੋਵੇ ਆਮ ਆਦਮੀ ਪਾਰਟੀ ਬਿਕਰਮਜੀਤ ਸਿੰਘ ਮਜੀਠੀਆ ਨੂੰ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਬੇਬਾਕ ਹੋ ਕੇ ਬੋਲਦੇ ਨੇ। ਲੇਕਿਨ ਹੁਣ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਵੀ ਬਿਕਰਮਜੀਤ ਸਿੰਘ ਮਜੀਠੀਆ ਦਾ ਸਾਥ ਦੇ ਦਿੱਤਾ ਗਿਆ ਹੈ। ਕੀ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਕਹਿਣਾ ਜ਼ਰੂਰੀ ਹੈ? ਫਤਿਹ ਜੰਗ ਸਿੰਘ ਬਾਜਵਾ ਵੀ ਹੱਕ ਵਿੱਚ ਆ ਗਏ ਨੇ। ਉਹਨਾਂ ਨੇ ਕਿਹਾ ਕਿ ਕਿੱਡੀ ਵੱਡੀ ਨਾਕਾਮੀ ਰਹੀ ਹੈ ਪੰਜਾਬ ਸਰਕਾਰ ਦੀ ਸਿੱਧੂ ਮੂਸੇਵਾਲਾ ਦੇ ਕਤਲ ਕਾਂਡ ਨੂੰ ਲੈ ਕੇ, ਜਦੋਂ ਉਸ ਦੀ ਸਿਕਿਉਰਿਟੀ ਕਢਾਈ ਗਈ ਸੀ ਤੇ ਕੀ ਹੋਇਆ ਸੀ। ਉਹ ਕਹਿੰਦਾ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ ਕਿ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ ਗੈਂਗਸਟਰਾਂ ਦੇ ਦੁਆਰਾ, ਤੇ ਉਹੀ ਕੰਮ ਹੋਵੇਗਾ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ ਜੇਕਰ ਉਸ ਦੀ ਜ਼ੈਡ ਸਿਕਿਉਰਿਟੀ ਘਟਾ ਦਿੱਤੀ ਗਈ ਹੈ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਤੁਹਾਡੀ ਪਰਸਨਲ ਰੰਜਿਸ਼, ਪਰਸਨਲ ਦੁਸ਼ਮਣੀ ਤੁਹਾਡੀ ਹੋ ਸਕਦੀ ਹੈ, ਲੇਕਿਨ ਜ਼ੈਡ ਸਿਕਿਉਰਿਟੀ ਘਟਾਉਣਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਸਤੇ ਮੰਦਭਾਗਾ ਹੈ, ਉਸ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਸੁਨੀਲ ਕੁਮਾਰ ਜਾਖੜ, ਫਤਿਹ ਜੰਗ ਸਿੰਘ ਬਾਜਵਾ ਆਖਰਕਾਰ ਕਿਉਂ ਇਹ ਬਿਕਰਮਜੀਤ ਸਿੰਘ ਮਜੀਠੀਆ ਦੇ ਹੱਕ ਵਿੱਚ ਆਏ ਨੇ? ਕੋਈ ਗਠਬੰਧਨ ਨਹੀਂ, ਕੋਈ ਲੈਣਾ ਕੋਈ ਦੇਣਾ ਨਹੀਂ। ਸੁਖਬੀਰ ਸਿੰਘ ਬਾਦਲ ਤੁਹਾਨੂੰ ਅਸੂਲਾਂ ਦੀ ਗੱਲ ਕਰਦੇ ਨੇ ਕਿ ਸਾਡੇ ਅਸੂਲ ਵੱਖਰੇ ਨੇ ਅਤੇ ਭਾਰਤੀ ਜਨਤਾ ਪਾਰਟੀ ਦੇ ਅਸੂਲ ਵੱਖਰੇ ਨੇ। ਇੰਜ ਲੱਗਦਾ ਹੈ ਜਿਵੇਂ ਭਾਰਤੀ ਜਨਤਾ ਪਾਰਟੀ ਵੱਲੋਂ ਹਰੀ ਝੰਡੀ ਮਿਲ ਗਈ ਹੋਵੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਕਿ ਸੂਬੇ ਦਾ ਮੁੱਖ ਮੰਤਰੀ ਭਾਵੇਂ ਪੰਜ ਦੀਆਂ ਛੇ ਸੀਟ ਬਦਲਾ ਲਵੇ, ਪੰਜ ਦੇ ਛੇ ਉਹਦੇ ਮੁੱਖ ਅਹੁਦੇਦਾਰ ਬਦਲਾ ਲਵੇ, ਲੇਕਿਨ ਤੁਹਾਡਾ ਕੱਖ ਨਹੀਂ ਵਿਗਾੜ ਸਕਦਾ। ਪਹਿਲਾਂ ਸੁਨੀਲ ਕੁਮਾਰ ਵੱਲੋਂ ਜਾਖੜ ਵੱਲੋਂ ਬਿਆਨ ਦਿੱਤਾ ਗਿਆ, ਹੁਣ ਫਤਿਹ ਜੰਗ ਬਾਜਵਾ ਖੁਦ ਆ ਗਏ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਹੱਕ ਵਿੱਚ।